ਅੱਗੇ ਜੋ ਆਵਾਜ਼ ਆ ਰਹੀ ਕੱਲੀ।
ਤਵ ਸ਼ੁਭ ਨਾਮੇ ਗਾਥੇ, ਸ਼ੁਭ ਆਸ਼ੀਸ਼ ਮਾਗੇ। ਜੈ ਹੇ, ਜੈ ਹੇ, ਜੈ ਹੇ।
ਥੋੜੇ ਪਿੱਛੇ ਆ ਜਾ ਬਾਊ।
ਸੋ ਨਿਹਾਲ।
ਤੁਸੀਂ ਰਿਪਬਲਿਕ ਡੇ ਮਨਾਇਆ ਜਾ ਰਿਹਾ ਪਚੱਤਰਵਾਂ ਗਣਤੰਤਰ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਜਵਾਨ, ਜੈ ਕਿਸਾਨ, ਇਨਕਲਾਬ ਜਿੰਦਾਬਾਦ। ਅੱਜ ਦਾ ਦਿਨ ਇਹ ਜੋ ਮਨਾਇਆ ਜਾ ਰਿਹਾ ਹੈ, ਦੇਸ਼ ਦੇ ਆਜ਼ਾਦ ਹੋਣ ਤੋਂ ਬਾਅਦ 'ਚ ਇਹ ਸੰਵਿਧਾਨ ਜਿਹੜਾ ਲਾਗੂ ਹੈ ਔਰ ਇਹ ਸੰਵਿਧਾਨ ਦੇ ਵਿੱਚ ਜਿਹੜਾ ਮਿਸ਼ਰਣ ਹੈ, ਕਈ ਕੰਟਰੀਆਂ ਦੇ ਸਿਧਾਂਤ ਮਿਲਾ ਕੇ ਭਾਰਤ ਦਾ ਸੰਵਿਧਾਨ ਜਿਹੜਾ ਬਣਾਇਆ ਗਿਆ ਤੇ ਦੇਸ਼ ਜਿਹੜਾ ਹੈ ਬਹੁਤ ਕੁਰਬਾਨੀਆਂ, ਸ਼ਹਾਦਤਾਂ ਔਰ ਕਠਿਨ ਪਰਿਸ਼ਰਮ ਤੋਂ ਬਾਅਦ ਆਜ਼ਾਦ ਹੋਇਆ। ਅਸੀਂ ਅੱਜ ਸੰਵਿਧਾਨ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਡਕਰ ਤੇ ਉਹਨਾਂ ਨੂੰ ਯਾਦ ਕਰਦੇ ਦੇਸ਼ ਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ ਅੱਜ ਦੇ ਇਹ ਗਣਤੰਤਰਤਾ ਦਿਵਸ ਦੀ। ਤੇ ਨਾਲ ਹੀ ਆਵਾਮ ਨੂੰ ਇਹ ਵੀ ਸੁਨੇਹਾ ਦਿੰਦੇ ਹਾਂ ਕਿ ਇਹ ਸੰਵਿਧਾਨ ਦੇ ਤਹਿਤ ਹੀ ਅੱਜ ਅਸੀਂ ਦੇਸ਼ ਦੇ ਵਿੱਚ ਹਰ ਆਪਣੇ ਹੱਕ ਦੀ ਆਵਾਜ਼ ਨੂੰ ਉਹਨਾਂ ਦੇ ਲਿਖੇ ਹੋਏ ਸਿਧਾਂਤਾਂ ਦੇ ਮੁਤਾਬਕ ਕਰ ਪਾ ਰਹੇ। ਅਗਰ ਇਹ ਸਾਡੇ ਦੇਸ਼ ਦਾ ਸੰਵਿਧਾਨ ਨਾ ਹੁੰਦਾ ਤੇ ਅੱਜ ਜੋ ਸਾਡੇ ਨਾਲ ਸੰਵਿਧਾਨ ਹੁੰਦਿਆਂ ਹੋਇਆਂ ਵੀ ਸੁਪਰੀਮ ਕੋਰਟ ਦੀਆਂ ਹਦਾਇਤਾਂ ਤੇ ਵੀ, ਹਾਈ ਕੋਰਟ ਦੀਆਂ ਹਦਾਇਤਾਂ ਤੇ ਵੀ, ਜੁਡੀ ਜੁਡੀਸ਼ਲ ਦੇ ਹਦਾਇਤਾਂ ਪਾਸ ਹੋਣ ਤੋਂ ਬਾਅਦ ਚ ਵੀ ਸਾਡੇ ਨਾਲ ਧੱਕੇ ਹੋ ਰਹੇ। ਇਹਦਾ ਮੈਂ ਇੱਕ ਐਗਜ਼ਾਮਪਲ ਦਿੰਦਾ ਹੈ। ਸਾਡੇ ਪੀਸੀਡੀਏ ਦੇ ਆਰਮਡ ਫੋਰਸਸ ਦਾ ਜੋ ਚੰਡੀਗੜ੍ਹ ਬੈਚ ਦੇ ਜਸਟਿਸ ਧਰਮਚੰਦ ਚੌਧਰੀ ਨੇ ਜਿਹੜੇ ਸੈਨਿਕਾਂ ਦੀ ਡਿਸੇਬਿਲਿਟੀ ਪੈਨਸ਼ਨ ਜਾਂ ਹੋਰ ਉਹਨਾਂ ਦੇ ਕੇਸਸ ਪੈਨਸ਼ਨਾਂ ਦੇ ਵਿੱਚ ਘਾਟਾ ਜਾਂ ਕੋਈ ਬੋਰਡ ਪੈਨਸ਼ਨ ਦੇ ਕੇਸਸ ਲੱਗੇ ਹੋਏ ਨੇ, ਉਹ ਜਿੱਤਣ ਤੋਂ ਬਾਅਦ 'ਚ ਵੀ ਸਰਕਾਰ ਨੇ ਉਹਨਾਂ ਦੇ ਹੱਥਾਂ 'ਚ ਕਾਗਜ਼ ਦੇਤੇ ਆ ਕੋਰਟਾਂ ਦੇ, ਪਰ ਉਹਨਾਂ ਨੂੰ ਜਿਹੜਾ ਬੈਨੀਫਿਟ ਆ ਉਹਨਾਂ ਦੇ ਅਕਾਊਂਟ 'ਚ ਟ੍ਰਾਂਸਫਰ ਨਹੀਂ ਹੋਇਆ। ਜਦੋਂ ਜੱਜ ਸਾਹਿਬ ਨੇ ਮਾਰਕ ਕਰਤਾ, ਜੱਜ ਸਾਹਿਬ ਵੱਲੋਂ ਕੇਸ ਜਿੱਤ ਗਿਆ ਜਵਾਨ, ਤੇ ਫਿਰ ਵੀ ਨਹੀਂ। ਇਸ ਕਰਕੇ ਅਸੀਂ ਸੰਵਿਧਾਨ ਨੂੰ ਮੰਨਦੇ, ਸੰਵਿਧਾਨ ਨੂੰ ਯਾਦ ਕਰਦੇ, ਪਰ ਸਰਕਾਰ ਨੂੰ ਇਹ ਕਹਿਣਾ ਚਾਹੁੰਦੇ ਹਾਂ ਕਿ ਸੰਵਿਧਾਨ ਦੀ ਜਿਹੜੀ ਆ ਕਲੇਮ ਕੀਤੀ ਜਾਵੇ ਕਿ ਜੇ ਕਿਸੇ ਜੱਜ ਨੇ ਕੇਸ ਕਿਸੇ ਨੂੰ ਵਿਜੇ ਕਰ ਦਿੱਤਾ ਤੇ ਉਹ ਕੇਸ ਦੀ ਬਹਾਲੀ ਹੋਣੀ ਚਾਹੀਦੀ ਹੈ। ਇਸ ਕਰਕੇ ਸੰਵਿਧਾਨ ਜਿਹੜਾ ਕਿਤੇ ਨਾ ਕਿਤੇ ਉਹਨੂੰ ਧੱਕਾ ਲੱਗ ਰਿਹਾ ਹੈ ਤੇ ਅਸੀਂ ਸੰਵਿਧਾਨ ਦੀਆਂ ਸਿਧਾਂਤਾਂ ਦੇ ਮੁਤਾਬਕ, ਹਦਾਇਤਾਂ ਦੇ ਮੁਤਾਬਕ ਕਾਰਜ ਕਰਦੇ ਹਾਂ। ਇਸ ਕਰਕੇ ਅੱਜ ਦੇ ਦਿਨ ਸੰਵਿਧਾਨ ਲਾਗੂ ਹੋਇਆ ਸੀ ਤੇ ਅੱਜ ਦਾ ਦਿਨ ਮਨਾ ਕੇ ਮੇਰੇ ਨਾਲ ਮੇਰੀ ਅੰਮ੍ਰਿਤਸਰ ਪੂਰੀ ਟੀਮ, ਬਾਬਾ ਦੀਪ ਸਿੰਘ ਮਿਸ਼ਨ ਹਰਿਆਲੀ ਦੀ ਟੀਮ ਔਰ ਅੰਮ੍ਰਿਤਸਰ ਦੇ ਪੂਰੇ ਮੇਰੇ ਯੋਧੇ, ਮੈਂ ਸਾਰਿਆਂ ਦੇ ਨਾਂ ਨਹੀਂ ਲੈ ਸਕਦਾ ਕਿਉਂਕਿ ਬਹੁਤ ਜ਼ਿਆਦਾ ਸਟਰੈਂਥ ਹੈ। ਇਹ ਸਾਰਿਆਂ ਦਾ ਸਹਿਯੋਗ ਬਸ ਅਸੀਂ ਹਰ ਵਾਰ ਇੰਡੀਆ ਗੇਟ ਛੇਹਰਟਾ ਵਿਖੇ ਤਿਰੰਗੇ ਨੂੰ ਲਹਿਰਾਉਂਦੇ ਹਾਂ। ਤੇ ਨਾਲ ਹੀ ਅੱਜ ਅਸੀਂ ਜੋ ਅਸਲੀ ਸੈਨਿਕ ਸੀ ਸਾਡੇ ਦੇਸ਼ ਦੇ, ਜਿਨ੍ਹਾਂ ਨੇ ਸਾਡੀ ਇਹ ਕੇਸਰੀ ਪੱਗਾਂ ਨਜ਼ਰ ਆ ਰਹੀਆਂ, ਇਹ ਜਿਨ੍ਹਾਂ ਨੇ ਸਾਡੀਆਂ ਪੱਗਾਂ ਨੂੰ ਬਚਾ ਕਰ, ਸਾਡੇ ਸਿਧਾਂਤਾਂ ਨੂੰ ਬਚਾ ਕਰ, ਜਿਨ੍ਹਾਂ ਦੇ ਵਿੱਚ ਅੱਜ ਅਸੀਂ ਜਿੰਦੇ ਹਾਂ, ਉਹ ਸਾਡੇ ਨਵਾਬ ਕਪੂਰ, ਜਿਨ੍ਹਾਂ ਨੇ ਸਤਾਰਾਂ ਸੌ ਤੇਤੀ ਤੇ ਚੌਂਤੀ ਦੇ ਵਿੱਚ ਪੈਂਹਠ ਜਥਿਆਂ ਨੂੰ ਤੋੜ ਕੇ ਦੋ ਦਲ ਤਿਆਰ ਕੀਤੇ, ਜਿਹਦੇ ਵਿੱਚ ਬਾਰਾਂ ਮਿਸਲਾਂ ਦੇ ਰੂਪ ਵਿੱਚ ਸਿੱਖਾਂ ਨੇ ਕੰਮ ਕੀਤਾ। ਔਰ ਦੋ ਦਲ ਬਣਾਉਣ ਦੀ ਜ਼ਰੂਰਤ ਕਿਉਂ ਪੈ ਗਈ? ਕਿਉਂਕਿ ਅੱਜ ਵੀ ਸਾਡੇ ਜਥੇਬੰਦੀਆਂ ਸਿਧਾਂਤਾਂ ਲੈਵਲ ਤੇ ਵਖਰੇਵੇਂ ਇੱਕ ਦੂਜੇ ਨਾਲ ਰਹਿੰਦੇ ਨੇ, ਉਸ ਸਮੇਂ ਵੀ ਸੀ। ਪਰ ਨਵਾਬ ਕਪੂਰ ਬਹੁਤ ਸਤਿਕਾਰਯੋਗ ਨੇ, ਜਿਨ੍ਹਾਂ ਨੂੰ ਉਸ ਸਮੇਂ ਦੀ ਹਕੂਮਤ ਨੇ ਨਵਾਬੀ ਦਿੱਤੀ, ਤੇ ਜਦੋਂ ਨਵਾਬੀ ਦਿੱਤੀ ਤਾਂ ਉਹ ਆਪਣੇ ਅਸਤਬਲ ਘੋੜਿਆਂ ਦੇ ਵਿੱਚ ਕੰਮ ਕਰਦੇ, ਉਹਨਾਂ ਦੀ ਕਿੰਨੀ ਨਿਮਰਤਾ ਤੇ ਕਿੰਨੀ ਸਹਿਣ ਸ਼ਕਤੀ ਤੇ ਕਿੰਨੀ ਬੁੱਧੀ ਦੇ ਮਾਲਕ ਸਨ। ਉਹਨਾਂ ਨੇ ਦੋ ਖਾਲ ਦਲ ਬਣਾਏ ਨੇ, ਜਿਨ੍ਹਾਂ ਦੇ ਵਿੱਚ ਅੱਜ ਅਸੀਂ ਸੁਣਦੇ ਹਾਂ ਅਕਸਰ ਨੂੰ ਬੁੱਢਾ ਦਲ ਤੇ ਤਰਨਾ ਦਲ। ਬੁੱਢਾ ਦਲ ਦੇ ਵਿੱਚ ਬੁੱਢਾ ਦਲ ਕਿਉਂ ਕਿਹਾ ਜਾਂਦਾ ਹੈ? ਬੁੱਢਾ ਦਲ ਦੇ ਵਿੱਚ ਚਾਲੀ ਸਾਲ ਤੋਂ ਉੱਪਰ ਵਾਲੇ ਭਰਤੀ ਕੀਤੇ ਜਾਂਦੇ ਸੀ ਤੇ ਤਰਨਾ ਦਲ ਦੇ ਵਿੱਚ ਜਿਹੜੇ ਜਵਾਨ ਉਹ ਭਰਤੀ ਕੀਤੇ ਜਾਂਦੇ ਸੀ। ਉਹਨਾਂ ਦੀਆਂ ਅੱਗੇ ਸ਼ਾਖਾਵਾਂ ਦੇ ਤਹਿਤ ਉਹਨਾਂ ਦੀ ਜਿਹੜੀ ਜੰਗ ਉਹ ਕਰਦੇ ਸਨ। ਪਰ ਤਰਨਾ ਦਲ ਦੀਆਂ ਅੱਗੇ ਪੰਜ ਸ਼ਾਖਾਵਾਂ ਹਨ, ਜਿਨ੍ਹਾਂ ਦੇ ਵਿੱਚ ਅਲੱਗ-ਅਲੱਗ ਦਲਾਂ ਦੇ ਨਾਮ ਆ, ਜਿਹਦੇ ਵਿੱਚ ਇੱਕ ਦਲ ਹੈ ਜਿਹੜਾ ਦਸ਼ਮੇਸ਼ ਤਰਨਾ ਦਲ, ਇੱਕ ਦਲ ਦੇ ਨਾਂ ਨਾਲ ਦਸ਼ਮੇਸ਼ ਤਰਨਾ ਦਲ ਵੀ ਲੱਗਦਾ ਹੈ, ਜਿਹਦੇ ਮੌਜੂਦਾ ਮੁਖੀ ਸਾਨੂੰ ਮਿਲੇ ਵੀ ਸਨ ਬਾਬਾ ਮੇਜਰ ਸਿੰਘ ਸੋਢੀ। ਉਹਨਾਂ ਦੀ ਵੀ ਕੋਈ ਅੱਜ ਤੱਕ ਵਿਰਾਸਤ ਚੱਲਦੀ ਹੈ, ਕੋਈ ਮਿਸਲ ਹੀ, ਪਰ ਸਾਨੂੰ ਉਹਦਾ ਅਜੇ ਇਤਿਹਾਸ ਨਹੀਂ ਮਿਲਿਆ। ਹਿਸਟਰੀ ਦੇ ਵਿੱਚ ਬਾਰਾਂ ਮਿਸਲਾਂ ਦਾ ਇਤਿਹਾਸ ਮਿਲਿਆ, ਉਹ ਅਸੀਂ ਕੈਲੰਡਰ ਦੇ ਉੱਤੇ ਲਾਇਆ। ਇੱਕ ਅਪ੍ਰੈਲ ਨੂੰ ਅਸੀਂ ਇਹਨੂੰ ਜਿਹੜੇ ਸਾਡੇ ਧਰਮ ਦੇ ਸਤਿਕਾਰਯੋਗ ਅਕਾਲ ਤਖਤ ਸਾਹਿਬ ਜਾਂ ਪੰਜਾਂ ਤਖਤਾਂ ਦੇ ਉੱਤੇ ਵੀ ਇਹਦਾ ਅਸੀਂ ਉਤਾਰਾ ਕਰਕੇ ਦੇਣ ਦੀ ਕੋਸ਼ਿਸ਼ ਕਰਾਂਗੇ, ਪਰ ਅਜੇ ਸਾਨੂੰ ਅਜੇ ਪੂਰਾ ਉਹਦਾ ਵਿਸਤਾਰ ਪੂਰਵਕ ਮਿਲਿਆ ਨਹੀਂ, ਤੇ ਜੋ ਮਿਲੇਗਾ। ਪਰ ਅਸ ਮੈਂ ਪੂਰੀ ਆਵਾਮ ਨੂੰ, ਪੂਰੇ ਦੇਸ਼ ਵਾਸੀਆਂ ਨੂੰ, ਦੇਸ਼ ਵਿਦੇਸ਼ ਵਿੱਚ ਵਸਦੇ ਸਿੱਖੀ ਨੂੰ ਪਿਆਰ ਕਰਨ ਵਾਲੇ ਗੁਰੂ ਨਾਨਕ ਨਾਮ ਲੇਵਾ ਸੰਗਤ ਵਾਲਿਆਂ ਨੂੰ ਔਰ ਪੰਜਾਬੀਅਤ ਨੂੰ ਔਰ ਪੰਜਾਬੀ ਬੋਲੀ ਨੂੰ ਇਹ ਮਹਾਨਤਾ ਦੇ ਰਹੇ ਕਿ ਦੇਸ਼ ਦੀ ਆਜ਼ਾਦੀ ਵਿੱਚ ਪੰਜਾਬੀਅਤ ਤੇ ਪੰਜਾਬੀ ਮਾਂ ਬੋਲੀ ਨੇ ਸਾਥ ਦੇ ਕੇ ਇਸ ਦੇਸ਼ ਨੂੰ ਆਜ਼ਾਦ ਕਰਾਉਣ ਵਿੱਚ ਯੋਗਦਾਨ ਪਾਇਆ ਹੈ।
ਚਾਹੁੰਦੇ ਜੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੂਬੇਦਾਰ major Sarjinder Singh, Army Signal Corps, Corps of Signal ਦਾ ਯੋਧਾ ਹਾਂ, ਜੋ ਕਿ ਇਕਹੱਤਰ ਲੜਾਈ ਦੇ ਵਿੱਚ, ਇਕਹੱਤਰ ਦੀ ਇਕਹੱਤਰ ਦੀ ਲੜਾਈ ਵਿੱਚ ਮੈਂ ਕੋਟਕਪੂਰਾ ਅੰਮ੍ਰਿਤਸਰ ਦਾ ਇਲਾਕਾ ਸਾਨੂੰ ਮਿਲਿਆ ਸੀ। ਕੋਰ ਹੈੱਡਕੁਆਟਰ ਦੇ ਵਿੱਚ ਅਸੀਂ ਇਸੇ ਨੂੰ ਪਹਿਲ ਬੁਲਾਇਟ ਸੀ ਔਰ ਪੂਰਾ ਅੰਮ੍ਰਿਤਸਰ ਤੇ ਇਲਾਕੇ ਦਾ ਏਰੀਆ ਸਾਡਾ ਬਾਰਡਰ ਸਾਡਾ ਹੈ। ਅੰਮ੍ਰਿਤਸਰ ਤੋਂ ਲੈ ਕੇ ਡੇਰਾ ਬਾਬਾ ਨਾਨਕ ਔਰ ਉਧਰੋਂ ਫਿਰੋਜ਼ਪੁਰ, ਫਾਜ਼ਿਲਕਾ, ਅਬੋਹਰ, ਇੱਧਰ ਦਾ ਇਲਾਕਾ ਸੀ।
ਅਸੀਂ ਯੋਧਿਆਂ ਦੇ ਤਰ- ਤਰ੍ਹਾਂ ਲੜਾਈ ਲੜੀ ਹੈ ਔਰ ਸਿਗਨਲ ਕੋਰ ਸਾਡੀ ਸਭ ਤੋਂ ਮੇਨ ਲੜਾਈ ਦੇ ਵਿੱਚ ਮੇਨ ਕੰਮ ਕਰਦੀ ਹੈ, ਜਿਹੜੀ ਕਿ ਲੜਾਈ ਤੋਂ ਬਗੈਰ ਸਿਗਨਲ ਕੋ ਸਿਗਨਲ ਤੋਂ ਬਗੈਰ ਕੋਈ ਲੜਾਈ ਨਹੀਂ ਲੜ ਸਕਦਾ। ਇਸ ਕਰਕੇ ਲੜਾਈ ਅਗਲੇ ਬੰਨੇ ਤਾਂ ਹੀ ਕਾਮਯਾਬ ਹੁੰਦੀ ਹੈ ਜਿਹੜੀ ਕਿ ਕਮਿਊਨੀਕੇਸ਼ਨ ਨੂੰ ਥਰੂ ਪ੍ਰੋਪਰ ਚੈਨਲ ਦਿੱਤਾ ਜਾਵੇ। ਇਸ ਕਰਕੇ ਅਸੀਂ ਸਿਗਨਲ ਕੋਰ ਤੇ ਯੋਧੇ ਹਾਂ। ਆਉਣ ਵਾਲੇ ਸਮੇਂ 'ਚ ਵੀ ਸਾਡੀ ਸਿਗਨਲ ਕੋਰ ਜਿਹੜੀ ਮਹਾਨ ਕੰਮ ਕਰੇਗੀ। ਹੁਣ ਵੀ ਅੱਜ ਛੱਬੀ ਜਨਵਰੀ ਦੇ ਵਿੱਚ ਸਾਡੀ ਸਿਗਨਲ ਕੋਰ ਹੀ ਉਹ ਆਪਣਾ ਉੱਥੇ ਦਿੱਲੀ ਦੇ ਵਿੱਚ ਪਰੇਡ ਗਰਾਊਂਡ ਦੇ ਵਿੱਚ ਜਿਹੜੀ ਕਮਿਊਨੀਕੇਸ਼ਨ ਦੇ ਰਹੀ ਆ, ਉਹ ਸਿਗਨਲ ਕੋਰ ਹੀ ਦੇ ਰਹੀ ਹੈ।
ਦਿੱਲੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੂਬੇਦਾਰ ਅੰਗਰੇਜ਼ ਸਿੰਘ ਜੀ, ਅੱਠ ਸਿੱਖ ਚੜ੍ਹਦੀ ਕਲਾ ਬਟਾਲੀਅਨ, ਨੜਿੰਨਵੇਂ ਕਾਰਗਿਲ ਵਾਰ। ਔਰ ਅਸੀਂ ਅੱਜ ਜਿਹੜਾ ਛੱਬੀ ਜਨਵਰੀ ਦਾ ਦਿਹਾੜਾ ਮਨਾਇਆ, ਸਾਰੀਆਂ ਹੀ ਰੈਜੀਮੈਂਟਾਂ ਦੇ ਸਾਡੇ ਯੋਧੇ ਅੱਜ ਇੱਥੇ ਆਏ ਸੀ। ਜਿੱਦਾਂ ਕਿ ਸਾਹਿਬ ਨੇ ਦੱਸਿਆ, signal corps, armoured corps, R T ਦੇ, ਮਤਲਬ ਜਿੰਨੀਆਂ ਤਮਾਮ ਸਾਡੇ ਪਹਿਲੂ ਨੇ, ਇੰਜੀਨੀਅਰ ਵਗੈਰਾ ਸਾਰੇ ਆਏ ਸੀ ਤੇ ਬੜਾ ਪਿਆਰ ਦੇ ਨਾਲ ਅਸੀਂ ਆਪਣਾ ਝੰਡੇ ਦੀ ਜਿਹੜੀ ਰਸਮ ਉਹ ਕੀਤੀ ਆ। ਉਸ ਤੋਂ ਬਾਅਦ ਕਾਰਗਲ ਬਾਰੇ ਸਰ ਅਸੀਂ ਇਹ ਕਹਿਣਾ ਚਾਹੁੰਦੇ ਆ
ਕਾਰਗਲ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਜ਼ਰੂਰੀ ਗੱਲ
ਵੀ ਅੱਠ ਸਿੱਖ ਚੜ੍ਹਦੀ ਕਲਾ ਬਟਾਲੀਅਨ ਨੇ ਬਹੁਤ ਹੀ ਇੱਕ ਆਲੇ ਦਰਜੇ ਦਾ ਉਸੇ ਕੰਮ ਕੀਤਾ ਸੀ ਔਰ ਅੱਜ ਵੀ ਸਾਡੀ ਉਹ ਪਲਟਨ ਜਿਹੜੀ ਆ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ, ਜਿਹੜੀ ਕਿ ਇਸ ਟਾਈਮ ਦੇ ਉੱਤੇ ਅੰਡੇਮਾਨ ਨਿਕੋਬਾਰ ਆ, ਜਿਹਨੂੰ ਕਾਲਾ ਪਾਣੀ ਕਿਹਾ ਜਾਂਦਾ, ਉਹ ਜਗ੍ਹਾ ਤੇ ਮੌਜੂਦ ਆ, ਜਿੱਥੇ ਕਿ ਹੁਣ ਥੋੜੇ ਦਿਨ ਪਹਿਲੋਂ ਇੱਕ ਕੰਪੀਟੀਸ਼ਨ ਹੋਇਆ ਐਥਲੈਟਿਕ ਦਾ, ਉਹਦੇ ਵਿੱਚ ਵੀ ਉਹਨਾਂ ਨੇ ਬ੍ਰਿਗੇਡ ਦੇ ਵਿੱਚੋਂ ਮੱਲਾਂ ਮਾਰੀਆਂ ਵਾ। ਤੇ ਅਸੀਂ ਉਸ ਪਲਟਨ ਦੇ ਯੋਧੇ ਆ ਔਰ ਉਸ ਪਲਟਨ ਦੇ ਨਾਲ ਅਸੀਂ ਹਮੇਸ਼ਾ ਹੀ ਸੰਯੋਗ ਕਰਦੇ ਆ ਔਰ ਸਾਡੀ ਪਲਟਨ ਜਿਹੜੀ ਉਹ ਚੜ੍ਹਦੀ ਕਲਾ 'ਚ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।